ਆਪਣੀ ਚੁੰਨੀ ਨੂੰ ਜਲਾਕੇ ਲਾਹਣਤਾਂ ਪਾਉਣ ਵਾਲੀ ਅਸ਼.ਲੀਲ ਵੀਡੀਓ ਵਾਇਰਲ ਕਾਂਡ ਦੀ ਪੀੜਤਾ ਹਸਪਤਾਲ ਵਿੱਚ ਲੜ ਰਹੀ ਹੈ ਜ਼ਿੰਦਗੀ ਤੇ ਮੌਤ ਦੀ ਲੜਾਈ। ਜ਼ਹਿਰੀਲੀ ਚੀਜ਼ ਖਾ ਕੇ ਕੀਤੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼। ਵੀਡੀਓ ਵਿੱਚ ਦੋਵੇਂ ਐਸਐਚਓ ਤੇ ਸਹੁਰਾ ਪਰਿਵਾਰ ਦੇ ਨਾਮ ਲੈ ਕੇ ਦੱਸਿਆ ਆਤਮ ਹੱਤਿਆ ਦਾ ਕਾਰਨ। ਜੇਕਰ ਸਮਾਜ ਸੇਵੀ ਸਮੇਂ ਸਿਰ ਪਹੁੰਚ ਕੇ ਨਾ ਕਰਦੇ ਸਾਂਭ ਸੰਭਾਲ ਤਾਂ ਬੀਤ ਸਕਦੀ ਸੀ ਅਣਹੋਣੀ ਘਟਨਾ। ਮੋਰਚਾ ਪ੍ਰਧਾਨ ਬਲਵਿੰਦਰ ਕੁੰਬੜਾ ਨੇ ਕਿਹਾ, 3 ਮਹੀਨਿਆਂ ਤੋਂ ਦਰ-ਦਰ ਦੀਆਂ ਠੋਕਰਾਂ ਖਾ ਰਹੀ ਪੀੜਤਾ ਵੱਲੋਂ ਚੌਂਕ ਵਿੱਚ ਚੁੰਨੀ ਫੂਕਣ ਤੋਂ ਬਾਅਦ ਵੀ ਨਹੀਂ ਜਾਗਿਆ ਵੂਮੈਨ ਸੈੱਲ। ਮੋਰਚਾ ਆਗੂਆਂ ਨੇ ਐਲਾਨ ਕੀਤਾ, ਜੇਕਰ 3 ਦਿਨਾਂ ਵਿੱਚ ਬਣਦੀ ਕਾਰਵਾਈ ਕਰਕੇ ਦੋਸ਼ੀਆਂ ਤੇ ਬਣਦੀਆਂ ਧਾਰਾਵਾਂ ਨਾ ਲਗਾਈਆਂ ਤਾਂ ਫੇਸ 7 ਦੀਆਂ ਲਾਈਟਾਂ ਤੇ ਡੀਜੀਪੀ ਪੰਜਾਬ ਅਤੇ ਐਸਐਸਪੀ ਮੋਹਾਲੀ ਦੇ ਪੁਤਲੇ ਫੂਕੇ ਜਾਣਗੇ ਤੇ ਬੇਲਗਾਮ ਹੋਈ ਪੁਲਿਸ ਦੇ ਪਾਪਾਂ ਦਾ ਘੜਾ ਵੀ ਭੰਨਿਆ ਜਾਵੇਗਾ। ਆਓ ਦੇਖਦੇ ਹਾਂ ਮੋਰਚਾ ਆਗੂਆਂ ਨੇ ਪ੍ਰੈਸ ਕਾਨਫਰੰਸ ਵਿੱਚ ਜੋ ਸੰਬੋਧਨ ਕੀਤਾ।
ਤੁਸੀਂ ਸਾਡੇ ਮੋਰਚੇ ਦੇ SCBC ਮਹਾਪੰਚਾਇਤ ਪੰਜਾਬ ਦੀ ਜਦੋਂ ਵੀ ਕੋਈ ਦੁੱਖ ਤਕਲੀਫ ਜਾਂ ਕਿਸੇ ਪੀੜਤ ਦੀ ਹੋਏ, ਤੁਸੀਂ ਸਾਡੀ ਆਵਾਜ਼ ਜਿਹੜੀ ਹੈ ਸਰਕਾਰ ਤੱਕ ਪਹੁੰਚਾਉਂਦੇ ਤੇ ਗੂੰਗੇ ਤੇ ਬੋਲੇ ਪ੍ਰਸ਼ਾਸਨ ਤੱਕ ਪਹੁੰਚਾਉਂਦੇ। ਤੇ ਗੱਲ ਕਰ ਲਈਏ ਅੱਜ ਦੀ, ਅੱਜ ਜਿਹੜੀ ਪਿਛਲੇ ਦਿਨਾਂ ਮਹੀਨਾ ਡੇਢ ਮਹੀਨਾ ਹੋ ਗਿਆ, ਇਹ ਯਾਰ ਇੱਕ ਫਿਲਮ ਬਣ ਕੇ ਰਹਿ ਗਿਆ। ਕੁੜੀ ਦੀ ਜਿਹੜੀ ਜ਼ਿੰਦਗੀ ਹੈ, ਉਹ ਜ਼ਿੰਦਗੀ ਕਿਵੇਂ ਤਾਰ-ਤਾਰ ਹੁੰਦੀ ਹੈ। ਕੁੜੀ ਅੰਮ੍ਰਿਤਸਰ ਤੋਂ ਆਉਂਦੀ ਹੈ, ਮੋਹਾਲੀ 'ਚ ਰਹਿੰਦੀ ਹੈ, ਵਿਆਹ ਹੁੰਦਾ, ਵਿਆਹ ਤੋਂ ਬਾਅਦ ਜੋ ਕਲੇਸ਼ ਉਹਦੇ ਘਰ 'ਚ ਪਰਿਵਾਰ 'ਚ ਪੈਂਦਾ ਹੈ, ਉਹ ਕੁੜੀ ਦਾ ਜਿਹੜਾ ਹੈਗਾ ਅੱਜ ਜਲੂਸ ਜਿਹੜਾ ਪੁਲਿਸ ਨੇ 8 ਫੇਜ਼ ਦੀ ਵੂਮਨ ਸੈੱਲ ਦੀ ਇੰਚਾਰਜ ਨੇ ਅਮਨਪ੍ਰੀਤ ਕੌਰ ਨੇ, 8 ਫੇਜ਼ ਦੇ ਸਤਨਾਮ ਸਿੰਘ ਐਸਐਚਓ ਨੇ, ਵੂਮਨ ਸੈੱਲ ਦੀ ਜਿਹੜੀ ਮਹਿਲਾ ਕਮਿਸ਼ਨ ਕੋਲ ਕੇਸ ਗਿਆ, ਸਾਰਿਆਂ ਕੋਲ ਗਿਆ, ਪਰ ਕੋਈ ਸੰਤੁਸ਼ਟੀ ਨਾ ਕਰਾ ਸਕਿਆ। ਰਾਤ ਉਹਨੇ ਜਿਹੜਾ ਹੈਗਾ ਅੰਬ ਸਾਹਿਬ ਗੁਰਦੁਆਰੇ ਕੋਲੇ ਆਪਣੀ ਆਤਮ ਹੱਤਿਆ ਕਰਨ ਦੀ ਜਿਹੜਾ ਸਾਰਾ ਪਲਾਨ ਬਣਾ ਕੇ ਜਿਹੜੀ ਪੂਰੀ ਆਤਮ ਹੱਤਿਆ ਦੀ ਜਿਹੜੀ ਵੀਡੀਓ ਹੈ, ਉਹ ਵੀਡੀਓ ਵਾਇਰਲ ਕਰਦੀ ਹੈ। ਉਹ ਆਪਣੇ ਪੰਜ ਚਾਰ ਸਹੇਲੀਆਂ ਨੂੰ, ਰਿਸ਼ਤੇਦਾਰਾਂ ਨੂੰ, ਘਰ-ਬਾਰ ਦੇ ਨੂੰ ਤੇ ਮੈਨੂੰ ਵੀ ਜਿਹੜੀ ਇੱਕ ਵੀਡੀਓ ਉਹਦੀ ਬਣ ਕੇ ਆਈ ਹੈ ਤੇ ਉਹਨਾਂ ਲਾਈਵ ਲੋਕੇਸ਼ਨ ਪਾ ਦੀ, ਸਾਰਾ ਕੁਝ ਪਾਤਾ। ਉਹ ਤੋਂ ਬਾਅਦ ਫੋਨ ਬੰਦ ਹੋ ਗਿਆ। ਜਦੋਂ ਸਾਨੂੰ ਹੱਥਾਂ ਪੈਰਾਂ ਦੀ ਪੈ ਗਈ, ਜਦੋਂ 10 ਕੁ ਵਜੇ ਇਹ ਵਾਰਦਾਤ ਹੋਈ ਤਾਂ ਪੁਲਿਸ ਦੇਖੋ ਕਿਵੇਂ ਤਮਾਸ਼ਬੀਨ ਬਣ ਕੇ ਦੇਖ ਰਹੀ ਹੈ। ਪਰਸੋਂ ਹਲੇ 8 ਫੇਜ਼ ਥਾਣੇ ਦਾ ਘਿਰਾਓ ਕੀਤਾ, ਧਰਨਾ ਲੱਗਿਆ ਤੇ ਕੱਲ ਜਿਹੜੇ ਪੁਲਿਸ ਵਾਲੇ ਸ਼ਾਮ ਨੂੰ ਸਾਡੇ ਘਰੇ ਬੱਚਿਆਂ ਦੇ ਆਂਢ ਗੁਆਂਢ ਜਾਂਦੇ ਵੀ ਪਰਵਾਨਾ ਨੋਟ ਕਰਾਉਣ ਆਏ, ਤੁਹਾਨੂੰ 8 ਫੇਜ਼ ਥਾਣੇ ਤੋਂ ਐਸਐਚਓ ਨੇ ਭੇਜੇ ਆ, ਤੁਸੀਂ 8 ਫੇਜ਼ ਥਾਣੇ ਚ ਆਓ, ਤੁਹਾਡੇ ਖਿਲਾਫ ਕਾਰਵਾਈ ਬਣਦੀ ਹੈ। ਤੇ ਜਿਸ ਬੰਦੇ ਨੇ, ਜਿਸ ਵਿਅਕਤੀ ਨੇ ਉਹ ਕੁੜੀ ਨਾਲ ਦੁਰਵਿਵਹਾਰ ਕੀਤਾ, ਉਹਦੀ ਵੀਡੀਓ ਵਾਇਰਲ ਕੀਤੀ ਆ, ਉਹਦੇ ਨਾਲ ਰੇਪ ਕੀਤਾ, ਉਹਦੇ ਤੇ ਕਾਰਵਾਈ ਨਹੀਂ ਬਣਦੀ। ਕਹਿੰਦੇ ਕਾਰਵਾਈ ਤੁਹਾਡੇ ਤੇ ਬਣਦੀ ਹੈ, ਤੁਸੀਂ ਤਾਂ ਸਹਿਯੋਗ ਦੇ ਰਹੇ ਹੋ, ਸਾਥ ਦੇ ਰਹੇ ਹੋ, ਸੜਕ ਤੇ ਬੈਠੇ ਨੇ।
ਤੇ ਆਹ ਜਿਹੜੀ ਅੰਨ੍ਹੀ ਤੇ ਗੂੰਗੀ ਬੋਲੀ ਸਰਕਾਰ ਤੇ ਬੋਲਾ ਪ੍ਰਸ਼ਾਸਨ ਪੁਲਿਸ ਦਾ, 8 ਫੇਜ਼ ਦਾ SHO Satnam Singh, women cell ਦੀ ਇੰਚਾਰਜ ਜਿਹੜੀ ਅਮਨਪ੍ਰੀਤ ਕੌਰ ਤੇ ਇੱਥੇ ਦਾ SSP ਤੇ ਮਹਿਲਾ ਕਮਿਸ਼ਨ, ਜੇਕਰ ਉਹ ਬੇਟੀ ਨੂੰ, ਬੱਚੀ ਨੂੰ ਕੁਝ ਵੀ ਹੋ ਜਾਂਦਾ ਹੈ ਜਾਂ ਹੋ ਗਿਆ, ਇਹ ਜ਼ਿੰਮੇਵਾਰ ਹੋਣਗੇ। ਅੱਜ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ, 6 ਫੇਸ ਹਸਪੀਟਲ ਦਾਖਲ ਹੈਗੀ। ਰਾਤ ਦੇ ਅਸੀਂ ਸਾਰਾ ਹੋਰ ਵੀ ਦੋ ਚਾਰ ਬੰਦੇ ਜਿਹੜੇ ਰਾਤ ਨੂੰ ਛੱਡ ਕੇ ਦਾਖਲ ਹੋਈ, ਉਹਦੇ ਸਾਰੇ ਜਿਹੜੇ ਟੈਸਟ ਚੱਲ ਰਹੇ ਹੈ, ECG ਹੋਈ ਹੈ ਤੇ ਅੱਜ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਇਹਨਾਂ ਪੁਲਿਸ ਦੇ ਨਿਆਂ ਇਨਸਾਫ ਦਾ ਕੀ ਦਵਾਉਣਾ ਸੀ, ਪਰ ਇਹ ਕਸਾਈ ਬਣ ਕੇ ਜਿਵੇਂ ਪੁਲਿਸ ਹੁਣ ਮੁਲਾਜ਼ਮ ਕਹਿੰਦੇ ਜੀ ਖੁਦਕਸ਼ੀ ਕਰੀ, ਗੋਲੀਆਂ ਮਾਰੀਆਂ, ਪੁਲਿਸ ਵਾਲੇ ਖੁਦਕਸ਼ੀ ਕਰੋਗੇ ਨਹੀਂ, ਗੋਲੀਆਂ ਮਾਰੂਗੇ ਨਹੀਂ। ਜਦੋਂ ਕਿਸੇ ਦੇ ਬੱਚੇ ਨੂੰ, ਕਿਸੇ ਦੀ ਬੇਟੀ ਨੂੰ, ਕਿਸੇ ਦੇ ਬੱਚਿਆਂ ਨੂੰ ਸਤਾ ਕੇ ਉਹਨਾਂ ਨੂੰ ਜਿਹੜਾ ਹੈ ਮਰਨ ਤੋਂ ਮਜਬੂਰ ਕਰਦੇ ਨੇ, ਕੀ ਇਹ ਗੋਲੀਆਂ ਨਹੀਂ ਮਾਰਨਗੇ, ਹੋਰ ਕੀ ਕਰਨਗੇ? ਤੇ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ, ਤੁਸੀਂ ਕਈ ਸਕੀਮਾਂ ਕੱਢੀਆਂ ਸੀ ਵੀ ਆਹ ਫਰਿਸ਼ਤਾ ਸਕੀਮ ਕੱਢ ਰਹੇ ਹਾਂ ਇੱਕ, ਜੇਕਰ ਕਿਸੇ ਦੀ ਜਾਨ ਬਚਾਉਂਦੇ ਚੱਕ ਕੇ ਤੁਸੀਂ ਹਸਪੀਟਲ ਲੈ ਜਾਂਦੇ, ਉਹਨਾਂ ਨੂੰ ਇਨਾਮ ਮਿਲੂਗਾ। ਪਰ ਇਹ ਪੁਲਿਸ ਨੂੰ 8 ਫੇਸ ਵਾਲੀ ਨੂੰ, ਵੂਮਨ ਸੈੱਲ ਦੀ ਇੰਚਾਰਜ ਨੂੰ, 8 ਫੇਸ ਥਾਣੇ ਨੂੰ ਕਿਤੇ ਕੋਈ ਸਕੀਮ ਤਾਂ ਨਹੀਂ ਦਿੱਤੀ ਹੋਣੀ ਤੇ ਮਜਬੂਰ ਕਰਕੇ ਜਿਹੜੇ ਬੰਦੇ ਆ, ਬੱਚੇ ਆ, ਮਾਰਨੇ ਕਿਸੇ ਦੇ।
ਹੁਣ ਹਾਲਾਤ ਕੀ ਨੇ ਜੀ ਉਸ?
ਹੁਣ ਹਾਲਾਤ ਇਹ ਹੈਗੇ ਵੀ ਜਦੋਂ ਤੱਕ ਉਹਨਾਂ ਨੂੰ ਛੁੱਟੀ ਨਹੀਂ ਹੁੰਦੀ, ਤੇ ਡਾਕਟਰਾਂ ਨੇ ਤਾਂ ਕਿਹਾ ਕੋਈ ਠੀਕ ਹੈ ਜੀ, ਜਿਹੜੇ ਖਤਰੇ ਤੋਂ ਬਾਹਰ ਹੈ, ਪਰ ਡਾਕਟਰਾਂ ਦੀ ਰਿਪੋਰਟ ਦੇ ਮੁਤਾਬਕ ਹਾਲੇ ਦਾਖਲ ਹੈ, ਉਹਦਾ ਸਾਰਾ ਟ੍ਰੀਟਮੈਂਟ ਚੱਲ ਰਿਹਾ, ਰਿਪੋਰਟਾਂ ਆਣੀਆਂ ਗੀਆਂ, ਜਿਹੜੇ ਟੈਸਟ ਹੈ 8-10 ਟੈਸਟ ਹੋਏ ਨੇ, ਉਹ ਸਾਰੇ ਟੈਸਟ ਟੁਸਟ ਹੋ ਰਹੇ ਆ, ਸਾਰਾ ਕੁਝ ਹੈ। ਕੁੜੀ ਖੁਦ ਆਪ ਦੱਸ ਸਕਦੀ ਹੈ ਤੁਹਾਨੂੰ। ਆ ਜਿਹੜੀਆਂ ਪਈਆਂ ਹਸਪੀਟਲ ਦੀਆਂ ਵੀਡੀਓ ਹੈ, ਫੋਟੋਆਂ ਹੈ, ਉਹਨਾਂ ਜਿਹੜੀ ਮੌਕੇ ਦੀ ਵੀਡੀਓ ਬਣਾਈ ਸੀ ਆਪਣੀ ਜੀਵਨ ਲੀਲਾ। ਜੇਕਰ ਅਸੀਂ ਨਾ ਜਾਂਦੇ, ਫਰਜ਼ ਕਰੋ ਉਹਦੇ ਪੇਕੇ ਜਿਹੜੇ ਪੇਰੈਂਟਸ ਹੈ ਅੰਮ੍ਰਿਤਸਰ ਤੇ ਜਾਂ ਦੂਰ ਦੁਰਾਡੇ ਤੋਂ ਸਹੇਲੀਆਂ ਨੇ ਆਉਣਾ ਦਾ ਕਦੋਂ ਆਉਣਾ ਦਾ ਪਤਾ ਨਹੀਂ ਹੈ, ਪਰ ਅਸੀਂ ਕੁੰਭਰਾ ਨੇੜੇ ਹੋਣੇ ਕਰਕੇ 8 ਫੇਜ਼ 'ਚ ਆਪਾਂ ਅੰਬ ਸਾਹਿਬ ਕੋਲ ਤਕਰੀਬਨ 35-40 ਮਿੰਟ 'ਚ ਪਹੁੰਚ ਗਏ। ਸਾਨੂੰ ਘੰਟਾ ਡੇਢ ਘੰਟਾ ਇੱਥੇ 6 ਫੇਸ ਲੱਗਿਆ ਆ, ਤਾਂ ਕਰਕੇ ਉਹ ਕੁੜੀ ਦਾ ਜਿਹੜਾ ਰਾਤ ਬਚਾਅ ਹੋ ਗਿਆ, ਨਹੀਂ ਤਾਂ ਬਾਲ-ਬਾਲ ਬਚੀ ਹੈ, ਨਹੀਂ ਤਾਂ ਰਾਤ ਉਹਦੀ ਜਿਹੜਾ ਹੈਗਾ ਖਤਮ ਹੋ ਜਾਣਾ।
ਕੁੰਬੜਾ ਸਾਹਿਬ, ਇਹ ਨੌਬਤ ਕਿਉਂ ਆਈ ਹੈ ਜੀ? ਇੱਕ ਜਿਹੜੀ ਮੁਟਿਆਰ ਧੀ ਹੈ ਕਿਸੇ ਦੀ, ਤਾਂ ਉਹਨੇ ਜਿਹੜੀ ਖੁਦਕੁਸ਼ੀ ਕੀਤੀ, ਇਹ ਨੌਬਤ ਕਿਉਂ ਪੈਦਾ ਹੋਈ ਹੈ?
ਨੌਬਤ ਇਹ ਹੈ, ਦੇਖੋ, ਪਹਿਲਾਂ ਕੁੜੀਆਂ ਦੀ ਛੋਟੀ ਜਿਹੀ ਗਲਤੀ ਹੈ, ਇੰਸਟਾਗ੍ਰਾਮ ਤੇ ਵਿਆਹ ਕਰਾ ਲੈਣਾ। ਸਾਰੀ ਕੁੜੀਆਂ ਨੂੰ ਤੁਹਾਡੇ ਵੱਲੋਂ ਸੁਨੇਹਾ ਹੈਗਾ, ਬੱਚੇ ਦੀ, ਮੁੰਡੇ ਦੀ ਕੋਈ ਬੈਕਗ੍ਰਾਉਂਡ ਦੇਖਿਆ ਕਰੋ। ਜਦੋਂ ਬੈਕਗ੍ਰਾਉਂਡ ਨਹੀਂ ਦੇਖਦੇ ਤਾਂ ਬੱਚੇ ਧੋਖਾ ਖਾਂਦੇ ਆ। ਹੋ ਗਿਆ, ਕੋਈ ਗੱਲ ਨਹੀਂ, ਦੁਨੀਆ ਕਰ ਰਹੀ ਹੈ, ਪਰ ਲੇਕਿਨ ਜੇ ਵਿਆਹ ਹੋ ਗਿਆ, ਕਰਾ ਲਿਆ, ਉਹਨੂੰ ਨਿਭਾਓ। 15 ਦਿਨ ਬਾਅਦ ਉਹਨੂੰ ਕਹਿਤਾ ਤੂੰ ਚਿੱਟਾ ਵੇਚ ਜਾਂ ਪੈਸੇ ਲੈ ਕੇ ਆ, ਉਹਨੂੰ ਘਰੋਂ ਕੱਢ ਦੇਣਾ, ਮਾਰਨਾ ਕੁੱਟਣਾ, ਕਿਹੜਾ ਯਾਰ ਇਨਸਾਨੀਅਤ ਹੈ? ਕਿਹੜੀ ਇਨਸਾਨੀਅਤ ਦੀ ਗੱਲ ਹੈ? ਇੱਥੇ ਦੀ ਸਰਕਾਰ, ਇੱਥੇ ਦਾ MLA, ਇੱਥੇ ਦਾ ਵਿਧਾਇਕ, ਇੱਥੇ ਦਾ SSP, ਇੱਥੇ ਤੱਕ ਕੁੜੀ ਨੇ ਦੱਸਿਆ ਵੀ SSP ਨੇ ਮੇਰੀ ਕੰਪਲੇਂਟ ਵੀ ਨਹੀਂ ਲੈ ਰਹੇ ਦਾ। ਪਹਿਲਾਂ ਸਿਟੀ ਥਾਣਾ ਖਰੜ ਨੇ ਉਸ ਕੁੜੀ ਨੂੰ ਜਲੀਲ ਕਰਿਆ, ਫਿਰ ਵੂਮਨ ਸੈੱਲ ਦੀ ਇੰਚਾਰਜ ਨੇ ਜਲੀਲ ਕਰਿਆ, ਹਾਰ ਕੇ ਉਹਨੂੰ ਆਪ ਖੁਦ ਇੱਕ ਦੋ ਬੰਦੇ ਦੀ ਜ਼ਮਾਨਤ ਰਿਜੈਕਟ ਕਰਾਣੀ ਪਈ। ਘਰ ਵਾਲੇ ਨਾਲ ਮਿਲੀ ਭੁਗਤ ਕਰਕੇ ਪੁਲਿਸ ਜਿਹੜੀ ਉਹਦੀ ਜ਼ਮਾਨਤ ਕਰਾ ਗਈ, ਕਮਜ਼ੋਰ ਧਾਰਾਵਾਂ ਲਾ ਕੇ। ਜਿਹੜੀਆਂ ਬਣਦੀਆਂ ਧਾਰਾਵਾਂ ਲਾਣੀਆਂ ਸੀ, ਜਿਵੇਂ 376 ਲੱਗਣੀਆਂ, ਹੋਰ ਲੱਗਣੀਆਂ, ਬਣਦੀ ਧਾਰਾਵਾਂ ਨਹੀਂ ਲਾ ਰਹੀ ਪੁਲਿਸ। ਕਮਜ਼ੋਰ ਧਾਰਾਵਾਂ ਲਾ ਕੇ, ਪੈਸੇ ਲੈ ਕੇ, ਮੋਟੇ ਪੈਸੇ ਬਟੋਰ ਕੇ ਦੋਸ਼ੀਆਂ ਨੂੰ ਬਚਾ ਰਹੀ ਹੈ।
अब पुलिस का क्या रवैया है उसके? ये उठाने के बाद कोई कार्रवाई कर रहे हो?
ਅਸੀਂ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਡੀਜੀਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਵੀ ਜੇਕਰ ਇਹ ਕਸਾਈਆਂ ਨੂੰ ਬਦਲ ਕੇ ਪਹਿਲਾਂ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਹੋਏ, ਐਸਐਚਓ ਅਮਨਪ੍ਰੀਤ ਕੌਰ ਦੇ ਤੇ ਐਸਐਚਓ ਸਤਨਾਮ ਦੇ, ਪਹਿਲਾਂ ਦੋਨਾਂ ਦੇ ਖਿਲਾਫ ਕਾਰਵਾਈ ਹੋਏ, ਫਿਰ ਜਿਹੜਾ ਉਹਦਾ ਸਹੁਰਾ ਪਰਿਵਾਰ ਹੈ, ਜੋ ਵੀ ਉਹਨੇ ਕੰਪਲੇਂਟ 'ਚ ਆਪਣੀ ਚ ਲਿਖਾਇਆ, ਸਾਡੇ ਦੁਸ਼ਮਣ ਨਹੀਂ ਹੈ। ਜੋ ਗੁੜੀਆ ਦੀ ਕੰਪਲੇਂਟ ਹੈ, ਜੋ ਉਸ ਕੰਪਲੇਂਟ ਦੇ ਦਰਖਾਸਤ ਤੇ ਬਣਦੀਆਂ ਧਾਰਾਵਾਂ ਲਾਣ, ਦੋਸ਼ੀਆਂ ਨੂੰ ਫੜ ਕੇ ਅੰਦਰ ਦੇਣ ਤਾਂ ਕਿ ਗੁੜੀਆ ਨੂੰ ਕੋਈ ਸ਼ਾਂਤੀ ਮਿਲ ਜੇ ਆਪਣੇ ਕੰਮ ਦੀ।
ਇਸ ਮਾਮਲੇ ਦੇ ਵਿੱਚ ਜਿਹੜੇ ਤੁਸੀਂ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰ ਰਹੇ ਹੋ, ਤਾਂ ਉਹਨਾਂ ਦਾ ਕੀ ਕਸੂਰ ਹੈ ਇਸ ਮਾਮਲੇ 'ਚ?
ਉਹਨਾਂ ਦਾ ਕਸੂਰ ਇਹ ਹੈ, ਉਹਨਾਂ ਨੇ ਨਿਆਂ ਇਨਸਾਫ ਦਾ ਕੀ ਦਵਾਉਣਾ ਸੀ? ਜਦੋਂ ਅਸੀਂ ਇੱਥੇ ਇਕੱਠੇ ਹੁੰਦੇ ਹਾਂ, ਇੱਥੇ ਪੁਲਿਸ ਅਧਿਕਾਰੀ ਕਹਿੰਦਾ ਐਸਪੀ ਡੀਐਸਪੀ ਕੋਈ ਮੰਗ ਪੱਤਰ ਤੁਹਾਡਾ ਲੈਣ ਨਹੀਂ ਆਊਗਾ। ਜਦੋਂ ਥਾਣੇ ਦੇ ਮੂਹਰੇ ਅਸੀਂ 1.5 ਘੰਟਾ ਪਿੱਟ ਸਿਆਪਾ ਕਰਦੇ ਹਾਂ, ਉੱਥੇ ਮੰਗ ਪੱਤਰ ਲੈਣ ਨਹੀਂ ਆਉਂਦੇ। ਜਦੋਂ ਸੜਕ ਤੇ ਬੈਠਦੇ ਆ, ਐਸਐਚਓ ਕਹਿੰਦਾ ਤੁਹਾਡੇ ਤੇ ਕਾਰਵਾਈ ਹੋਊਗੀ। ਦੱਸੋ ਕਿਹੜੇ ਨਿਆਂ ਇਨਸਾਫ ਦੀ ਗੱਲ ਹੈ, ਕਿਹੜੇ ਕਾਇਦਾ ਕਾਨੂੰਨ ਦੀ ਗੱਲ ਹੈ? ਮਹਿਲਾ ਕਮਿਸ਼ਨ ਦਾ ਸਿਰਫ ਇੱਥੇ ਤੋਂ 6 ਕਿਲੋਮੀਟਰ ਦੂਰ ਹੈ, 5 ਕਿਲੋਮੀਟਰ ਦੂਰ ਦਫ਼ਤਰ ਹੈ। ਮਹਿਲਾ ਕਮਿਸ਼ਨ ਨੂੰ ਨਹੀਂ ਪਤਾ ਲੱਗਦਾ ਮਹਿਲਾਵਾਂ ਕਿਹੜੇ ਕਿਹੜੇ ਦੁੱਖ ਝੱਲ ਰਹੀਆਂ ਨੇ ਮੋਹਾਲੀ 'ਚ। ਕਿੱਥੇ ਦਾ ਮਹਿਲਾ ਕਮਿਸ਼ਨ ਹੈ? ਇਹ ਮਹਿਲਾ ਕਮਿਸ਼ਨ ਨੂੰ ਬੰਦ ਕਰਕੇ ਇਹ ਚਿੱਟਾ ਹਾਥੀ ਸਾਬਤ ਹੋ ਰਿਹਾ ਤਾਂ ਕਿ ਹੋਰ ਮੁਲਾਜ਼ਮਾਂ ਤੋਂ ਹੋਰ ਕੰਮ ਲਿਆ। ਮਹਿਲਾ ਕਮਿਸ਼ਨ ਜਿਹੜਾ ਬੰਦ ਹੋਣਾ। ਅੱਜ ਪੰਜਾਬ ਦਾ ਮਨੁੱਖੀ ਅਧਿਕਾਰ ਕਮਿਸ਼ਨ, ਮਨੁੱਖੀ ਅਧਿਕਾਰ ਕਮਿਸ਼ਨ ਪੰਜਾਬ ਦਾ ਕਿੱਥੇ ਗਿਆ? ਮਹਿਲਾ ਕਮਿਸ਼ਨ ਕਿੱਥੇ ਗਿਆ? ਕਿੰਨੇ ਤਰ੍ਹਾਂ ਦੇ ਕਮਿਸ਼ਨ ਲਏ ਐ? ਆਹ ਹੈਲਪਲਾਈਨ ਬਣ ਗਈ, ਮਹਿਲਾ ਹੈਲਪਲਾਈਨ ਬਣ ਗਈ, ਕਿਹੜੀਆਂ ਲਾਈਨਾਂ ਯਾਰ, ਕਿਵੇਂ ਹੋਇਆ, ਡੈੱਡ ਹੋਇਆ ਪਿਆ ਸਾਰਾ ਕੁਝ। ਪ੍ਰੈਸ ਰਾਹੀਂ ਵੀ ਤੁਹਾਡੇ ਤੋਂ ਉੱਪਰ ਕੁਝ ਨਹੀਂ ਹੈ, ਤੁਹਾਡੇ ਕੈਮਰਿਆਂ 'ਚ ਅਸੀਂ ਘਰ ਘਰ ਤੱਕ ਆਵਾਜ਼ ਪਹੁੰਚਾ ਸਕਦੇ ਹਾਂ। ਪਰ ਜੇ ਫੇਰ ਵੀ ਸਰਕਾਰ ਪ੍ਰਸ਼ਾਸਨ ਨਹੀਂ ਸੁਣਦਾ, ਸਾਡਾ ਹੋਰ ਇਹ ਤੋਂ ਮਰਨ ਤੋਂ ਇਲਾਵਾ ਹੋਰ ਗੁੱਡੀਆ ਕੋਲ ਕੋਈ ਮੈਨੂੰ ਲੱਗਦੀ ਇੱਕ ਰਸਤਾ ਹੈ ਵੀ ਨਹੀਂ ਬੱਚਿਆਂ ਦਾ।
ਜਿਹੜੀ ਦੂਜੀ ਧਿਰ ਆ, ਕੀ ਲੱਗਦਾ ਕਿ ਉਹਨਾਂ ਦੇ ਕੋਲੇ ਪਾਵਰ ਹੀ ਇੰਨੀ ਹੈ ਜਿਹੜੇ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਸੁਣ ਰਿਹਾ?
ਦੇਖੋ, ਗੁੜੀਆ ਕੋਲੇ ਦਰਖਾਸਤਾਂ ਨੇ, ਉਹਨਾਂ ਕੋਲੇ ਪੈਸੇ ਹੈ, ਉਹ ਚਾਰ ਪੈਸੇ ਦਿੰਦੇ ਆ। ਪੁਲਿਸ ਜਿਵੇਂ ਡੀਆਈਜੀ ਕਰੋੜਾਂ ਰੁਪਇਆ ਲੈਂਦਾ ਫੜਿਆ ਗਿਆ ਮੋਹਾਲੀ। ਜਿਹੜੇ ਵੀ ਅਧਿਕਾਰੀ ਨੇ ਇੱਥੇ ਕਰੋੜਾਂ ਰੁਪਇਆ ਬਟੋਰਦੇ ਨੇ, ਘਰ ਭਰੇ ਪਏ ਨੇ, 40-40 ਫਲੈਟ ਨਿਕਲਦੇ ਨੇ, ਘੜੀਆਂ ਨਿਕਲਦੀਆਂ ਨੇ 50-50 ਤੇ 10-10 ਕਰੋੜ ਇਹਨਾਂ ਦੇ ਘਰੇ ਪਿਆਗਾ। ਇਹਨਾਂ ਨੂੰ ਕੀ ਲੋੜ ਹੈ ਸਾਰੀਆਂ ਦਰਖਾਸਤਾਂ ਤੇ ਕਾਰਵਾਈ ਕਰਨ ਦੀ? ਇਹਨਾਂ ਤੋਂ ਮੰਥਲੀ ਦਾ ਹੀ ਵਿਹਲ ਨਹੀਂ, ਜਿਹੜਾ ਕੋਲ ਮਹੀਨਾ ਆਉਂਦਾ, ਮੰਥਲੀ ਆਉਂਦੀ ਹੈ, ਇਮੀਗ੍ਰੇਸ਼ਨ ਵਾਲਿਆਂ ਕੋਲ ਤੋਂ ਆਉਂਦੀ, ਦੂਜਿਆਂ ਤੀਜਿਆਂ ਕੋਲ ਤੋਂ ਆਉਂਦੀ, ਇਹਨਾਂ ਨੂੰ ਉਹੀ ਵਿਹਲ ਨਹੀਂ ਹੈ। ਇਹ ਆਮ ਜਨਤਾ ਦੀ, ਆਮ ਪਬਲਿਕ ਦੀ, ਗਰੀਬ ਬੱਚਿਆਂ ਦੀ, ਪੀੜਤ ਬੱਚਿਆਂ ਦੀ ਕਿਵੇਂ ਸਾਰ ਲੈਣਗੇ?
ਹੁਣ ਅਗਲੀ ਕਾਰਵਾਈ ਕੀ ਹੈ ਤੁਹਾਡੇ?
ਅਗਲੀ ਕਾਰਵਾਈ ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਜੀ ਡੀਜੀਪੀ ਪੰਜਾਬ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਜੇਕਰ ਇਸ ਗੁੱਡੀਆ ਨੂੰ ਨਾ ਨਿਆਂ ਇਨਸਾਫ ਮਿਲਿਆ ਤਾਂ ਡੀਜੀਪੀ ਪੰਜਾਬ ਦਾ ਤੇ ਮੁੱਖ ਮੰਤਰੀ ਪੰਜਾਬ ਦਾ ਅਸੀਂ ਆਹ 3 ਦਿਨ ਤੋਂ ਬਾਅਦ ਸਾਰਾ ਮੋਰਚਾ ਆਗੂਆਂ ਨੂੰ, ਅਲੱਗ-ਅਲੱਗ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਤੇ ਇੱਥੇ ਇਕੱਠੇ ਹੋਣਗੇ ਤੇ 7 ਵਜੇ ਦੀਆਂ ਲਾਈਟਾਂ ਕੋਲ ਉਹਨਾਂ ਦੇ ਪੁਤਲੇ ਫੂਕੇ ਜਾਣਗੇ ਤੇ ਪਿੱਟ ਸਿਆਪਾ ਕੀਤਾ ਜਾਵੇਗਾ।
ਕੁੰਦਰਾ ਸਾਹਿਬ, ਇਹ ਨਾ ਹੋਵੇ, ਕਿਉਂਕਿ ਪੁਲਿਸ ਦੇ ਕੋਲੇ ਬੜੇ ਦਾਅ ਪੇਚ ਹੁੰਦੇ, ਇਹ ਨਾ ਹੋਵੇ ਕਿ ਤੁਸੀਂ ਪੁਲਿਸ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਡਿਮਾਂਡ ਕਰ ਰਹੇ ਹੋ, ਉਲਟਾ ਤੁਹਾਡੇ ਖਿਲਾਫ ਜਾਂ ਲੜਕੀ ਦੇ ਖਿਲਾਫ ਹੀ ਕਾਰਵਾਈ ਹੋ ਜਾਵੇ।
ਮੈਂ ਕਿਹਾ ਮੇਰੇ ਖਿਲਾਫ 10 ਪਰਚੇ ਹੋਲੇ, ਪਰਚਾ ਉਹਦੇ ਤੇ ਨਹੀਂ ਕਰਦੇ ਇਹ। ਪਹਿਲਾਂ ਜਿਹੜੇ ਦੋ ਦੋ ਅਕਾਲੀ ਸਰਕਾਰ 'ਚ ਹੋਏ, ਦੋ ਕਾਂਗਰਸ ਸਰਕਾਰ 'ਚ ਹੋਏ, ਆ ਇਹਨਾਂ ਨੇ ਤਿੰਨ ਕਰਤੇ। ਇਹ ਨੰਬਰ ਵੱਧ ਲੈ ਰਹੇ ਆਮ ਆਦਮੀ ਪਾਰਟੀ ਵਾਲੇ ਪਰਚੇ ਕਰਨ ਦੇ। ਇਹ ਡੰਡਾ ਤੰਤਰ ਹੋਇਆ ਵਾ, ਲੋਕਤੰਤਰ ਨਹੀਂ ਇੱਥੇ, ਡੰਡਾ ਤੰਤਰ ਹੋਇਆ ਵਾ। ਹੁਣ ਆ ਸ਼ਰੇਆਮ ਚੱਲ ਰਿਹਾ। ਇੱਕ ਪੱਤਰਕਾਰ ਅੱਜ ਖੰਨੇ ਐਸਐਸਪੀ ਦਫ਼ਤਰ ਦਾ ਘਿਰਾਓ ਹੈ, ਪੱਤਰਕਾਰ ਨੇ ਖਬਰ ਚਲਾ ਦੀ, ਗੁਰਦੀਪ ਸਿੰਘ ਕਾਲੀ, ਉਹਨੂੰ ਚੱਕ ਕੇ ਅੰਦਰ ਗੇਰਤਾ। ਦੋ ਪਰਚੇ ਕਰੇ ਉਹਦੇ, 3 ਮਹੀਨੇ ਦੇ ਦੋ ਪਰਚੇ ਕਰਦੇ। ਅੱਜ ਐਸਐਸਪੀ ਦਫ਼ਤਰ ਦਾ ਘਿਰਾਓ ਖੰਨੇ ਹੋ ਰਿਹਾ ਹੈਗਾ। ਸਾਰੇ ਜਿਹੜੀ ਹਾਲਤ ਬਹੁਤ ਬੁਰੀ ਹੋਈ ਵੀ ਹੈ, ਕਾਇਦਾ ਕਾਨੂੰਨ ਦੀ ਕੋਈ ਨਾ ਨਹੀਂ, ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ।